ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਦੇ ਮਹਾਰਾਜ ਜੀ ਹਰਿਦੁਆਰ ਜਾ ਪਹੁੰਚੇ ਨੇ। ਪੂਰਬ ਦਿਸ਼ਾ ਉੱਪਰ ਜਾ ਬੈਠੇ। ਕਿਆ ਦੇਖਣ ਵੀ ਕਈ ਆਦਮੀ, ਕਈ ਮਨੁੱਖ ਉੱਥੇ ਨਹਾਉਂਦੇ ਪਏ ਨੇ, ਸਹੰਸਰ ਪੂਜਾ ਕਰ ਰਹੇ ਨੇ, ਪਰ ਪਾਣੀ ਜਿਹੜਾ ਦਿੰਦੇ ਸੂਰਜ ਦੀ ਕੰਡ ਨੂੰ ਦਿੰਦੇ। ਬਾਬੇ ਜੀ ਨੂੰ ਦਿਵ ਦ੍ਰਿਸ਼ਟ ਹੈ, ਲੋਕਾਂ ਨੂੰ ਚੰਮ ਦ੍ਰਿਸ਼ਟ ਹੈ। ਸ਼੍ਰੀ ਬਾਬੇ ਜੀ ਆਪਣੀ ਦ੍ਰਿਸ਼ਟੀ ਨਾਲ ਦੇਖਿਆ, ਗੰਗਾ ਜੀ ਮੈਂ ਸਾਰਾ ਸੰਸਾਰ ਨਹਾਉਂਦਾ ਹੈ, ਸ਼੍ਰੀ ਬਾਬੇ ਜੀ ਦੀ ਦ੍ਰਿਸ਼ਟੀ ਥੱਲੇ ਕੋਈ ਨਹੀਂ ਨਹਾਉਂਦਾ। ਸ਼੍ਰੀ ਗੁਰੂ ਜੀ ਗੰਗਾ ਵਿੱਚ ਨਹਾਉਣ ਵੀ ਵੜ ਗਏ। ਜਿੱਥੇ ਲੋਕ ਚੜ੍ਹਦੇ ਨੂੰ ਪਾਣੀ ਦਿੰਦੇ, ਮਹਾਰਾਜ ਜੀ ਲਹਿੰਦੇ ਵਾਲੇ ਪਾਸੇ ਪਾਣੀ ਦੇਣ। ਲੋਕਾਂ ਆਖਿਆ, ਭਾਈ ਪਰਮੇਸ਼ਰ ਇਹ ਕਿਆ ਕਰਦੇ ਜੇ, ਤੁਸੀਂ ਲਹਿੰਦੇ ਵਾਲੇ ਪਾਸੇ ਪਾਣੀ ਕਿਉਂ ਦਿੰਦੇ ਜੇ? ਬਾਬੇ ਜੀ ਆਖਿਆ, ਤੁਸੀਂ ਪਾਣੀ ਕਿਹਨੂੰ ਦਿੰਦੇ ਹੋ? ਉਹਨਾਂ ਲੋਕਾਂ ਨੇ ਆਖਿਆ ਵੀ ਅਸੀਂ ਪਿੱਤਰਾਂ ਨੂੰ ਪਾਣੀ ਦਿੰਦੇ ਹਾਂ। ਤੇ ਤੁਸੀਂ ਕਿਹਨੂੰ ਦਿੰਦੇ ਹੋ? ਸ਼੍ਰੀ ਬਾਬੇ ਜੀ ਆਖਿਆ ਵੀ ਸਾ ਤੁਹਾਡੇ ਪਿੱਤਰ ਕਿੱਥੇ ਨੇ? ਉਹਨਾਂ ਆਖਿਆ ਸਾਡੇ ਪਿੱਤਰ ਦੇਵਲੋਕ ਮੇ ਨੇ। ਗੁਰੂ ਜੀ ਨੇ ਭਾਈ ਦੇਵਲੋਕ ਕਿੰਨਾ ਇੱਥੋਂ ਦੂਰ ਹੈ? ਉਹਨਾਂ ਲੋਕਾਂ ਆਖਿਆ ਜੀ ਸਾਢੇ ਉਣੰਜਾ ਕਰੋੜ ਕੋਸ ਹੈ, ਅਸੀਂ ਉਸ ਥਾਂ ਤੇ ਪਾਣੀ ਦਿੰਦੇ ਹਾਂ। ਬਾਬੇ ਜੀ ਆਖਿਆ ਉੱਥੇ ਅੱਪੜ ਜੂ? ਉਹਨਾਂ ਆਖਿਆ ਸ਼ਾਸਤਰ ਆਖਦਾ ਅੱਪੜ ਜੇਗਾ।
ਜਦੋਂ ਬਾਬੇ ਜੀ ਬਾਤ ਸੁਣੀ ਨਾ, ਅੱਗੇ ਥੋੜਾ ਪਾਣੀ ਦਿੰਦੇ ਸੀ, ਫੇਰ ਸਗੋਂ ਜ਼ਿਆਦਾ ਪਾਣੀ ਦੇਣ ਲੱਗ ਪਏ। ਫਿਰ ਉਹਨਾਂ ਲੋਕਾਂ ਆਖਿਆ, ਭਾਈ ਇਹ ਪਾਣੀ ਤੂੰ ਕਿਹਨੂੰ ਦਿੰਨਾ? ਗੁਰੂ ਜੀ ਆਖਿਆ ਵੀ ਮੇਰਾ ਇੱਕ ਖੇਤ ਆ ਕਰਤਾਰਪੁਰ, ਉਹ ਸੁੱਕਦਾ, ਉੱਥੇ ਮੀਂਹ ਤਾਂ ਬੜੇ ਪੈਂਦੇ ਨੇ ਪਰ ਪਾਣੀ ਦੀ ਬੂੰਦ ਠਹਿਰਦੀ ਨਹੀਂ, ਇਸ ਵਾਸਤੇ ਮੈਂ ਉਹਨੂੰ ਪਾਣੀ ਦਿੰਨਾ। ਉਹਨਾਂ ਲੋਕਾਂ ਆਖਿਆ ਵੀ ਉੱਥੇ ਕਿਵੇਂ ਅੱਪੜ ਜਾਊ? ਗੁਰੂ ਜੀ ਆਂਦੇ, ਭਾਈ ਤੁਹਾਡੇ ਪਿੱਤਰ ਤਾਂ ਬੜੀ ਦੂਰ ਨੇ, ਮੇਰਾ ਖੇਤ ਤਾਂ ਨੇੜੇ ਹੀ ਹੈ, ਉੱਥੇ ਕਿਵੇਂ ਨਾ ਅੱਪੜੇਗਾ? ਕਿਉਂ ਜੋ ਪਿੱਤਰ ਲੋਕ ਨਾਲ ਉਹ ਨਾਲੇ ਦੂਰ ਹੈ ਨਾਲੇ ਉੱਚਾ ਪਿੱਤਰ ਲੋਕ, ਜੇ ਉੱਥੇ ਪਾਣੀ ਅੱਪੜ ਜੇਗਾ, ਮੇਰਾ ਖੇਤ ਤਾਂ ਢਾਈ ਸੌ ਕੂਆਂ ਤੇ ਹੈ, ਉੱਥੇ ਕਿਵੇਂ ਨਾ ਜਾਏਗਾ? ਜਦੋਂ ਇਹ ਬਾਤ ਉਹਨਾਂ ਲੋਕਾਂ ਨੇ ਸੁਣੀ, ਮਨ 'ਚ ਲੱਗੇ ਕਹਿਣ, ਇਹ ਤਾਂ ਕੋਈ ਕਮਲਾ ਨਹੀਂ, ਇਹ ਤਾਂ ਕੋਈ ਮਹਾਂਪੁਰਖ ਹੈ। ਸਾਰੇ ਲੋਕ ਆਣ ਪੈਰੀ ਪਏ, ਬਾਹਰ ਨਹਾ ਕੇ ਨਿਕਲੇ। ਲੋਕ ਲੱਗੇ ਗਾਇਤਰੀ ਪਾਠ ਕਰਨ। ਸ਼੍ਰੀ ਬਾਬੇ ਜੀ ਆਖਿਆ ਵੀ ਇਹਨਾਂ ਲੋਕਾਂ ਨੂੰ ਕਿਆ ਹੋ ਗਿਆ, ਇਹ ਲੋਕ ਨਰਕ ਨੂੰ ਜਾਂਦੇ। ਉਹਨਾਂ ਲੋਕਾਂ ਆਖਿਆ ਜੀ ਪਰਮੇਸ਼ਰ ਦਾ ਨਾਮ ਲਿਆ ਨਰਕਾਂ ਨੂੰ ਜਾਈਦਾ? ਗੁਰੂ ਜੀ ਆਂਦੇ, ਭਾਈ ਨਾਮ ਕਿਵੇਂ ਲਈਦਾ? ਇੱਕ ਨੂੰ ਆਖਿਆ ਵੀ ਤੂੰ ਮਾਲਾ ਤਾਂ ਇੱਥੇ ਫੇਰਦਾ, ਤੇਰਾ ਧਿਆਨ ਘਰੇ ਆ, ਜੋਰੂ ਨਾਲ ਘਰੇ ਗੱਲਾਂ ਪਿਆ ਕਰਦਾ। ਇੱਕ ਨੂੰ ਆਖਿਆ ਤੂੰ ਭਜਨ ਇੱਥੇ ਕਰਦਾ, ਤੇਰਾ ਮਨ ਅਮਕੇ ਸਥਾਨ ਤੇ ਫਿਰਦਾ। ਜਿੱਥੇ ਦਾ ਮਨ ਸੀ ਉੱਥੇ ਉੱਥੇ ਗੁਰਾਂ ਨੇ ਦੱਸ ਦਿੱਤਾ। ਉਹਨਾਂ ਲੋਕਾਂ ਆਖਿਆ ਭਾਈ ਇਹ ਪਰਮੇਸ਼ਰ ਹੈ ਜਿਹਨੇ ਸਾਡੇ ਮਨ ਦੀ ਬੁੱਝ ਲਈ, ਅਸੀਂ ਤਾਂ ਐਵੇਂ ਭੁੱਲੇ ਆ, ਇਹ ਸਾਡਾ ਗੁਰੂ ਆ। ਸਾਰੇ ਲੋਕ ਪੈਰੀ ਆਣ ਪਏ, ਤੂੰ ਸੱਚਾ ਗੁਰੂ ਹੈ, ਤੂੰ ਸੱਚਾ ਗੁਰੂ ਹੈ, ਸਾਨੂੰ ਆਪਣੇ ਸਿੱਖ ਕਰੋ, ਆਪਣੀ ਦੀਖਿਆ ਦਿਓ, ਗੁਰੂ ਮੰਤਰ ਦਿਓ। ਤੇ ਮਹਾਰਾਜ ਜੀ ਆਂਦੇ, ਭਾਈ ਤੁਸੀਂ ਅੱਗੇ ਕਿਹਦੇ ਸਿੱਖ ਹੋ, ਉਹਨੂੰ ਜਾ ਕੇ ਮੰਨੋ। ਉਹਨਾਂ ਲੋਕਾਂ ਆਖਿਆ ਅਸੀਂ ਹੁਣ ਆਪ ਨੂੰ ਛੱਡਦੇ ਨਹੀਂ। ਸਾਰੇ ਪੈਰੀ ਆਣ ਪਏ। ਸ੍ਰੀ ਗੁਰੂ ਜੀ ਉਹਨਾਂ ਨੂੰ ਉਪਦੇਸ਼ ਦਿੱਤਾ। ਇੰਨੇ ਮੈਂ ਪ੍ਰਸ਼ਾਦਾ ਤਿਆਰ ਹੋਇਆ। ਉਹਨਾਂ ਲੋਕਾਂ ਆਖਿਆ ਜੀ ਪ੍ਰਸ਼ਾਦਾ ਤਿਆਰ ਹੈ, ਚੱਲੋ ਛਕੋ। ਗੁਰੂ ਨਾਨਕ ਸਾਹਿਬ ਜੀ ਨੇ, ਭਾਈ ਅਸੀਂ ਨਹੀਂ ਛਕਦੇ। ਉਹਨਾਂ ਆਖਿਆ ਪਰਮੇਸ਼ਰ ਦੇ ਅਰਥ ਆਓ ਤੇ ਛਕੋ। ਜਦੋਂ ਉਹਨਾਂ ਪਰਮੇਸ਼ਰ ਦਾ ਵਾਸਤਾ ਪਾਇਆ ਨਾ, ਸ਼੍ਰੀ ਬਾਬਾ ਜੀ ਛਕਣ ਵਾਸਤੇ ਆ ਗਏ। ਉਹਨਾਂ ਲੋਕਾਂ ਚੌਂਕੇ ਵਿੱਚ ਕਾਰ ਕੱਢ ਲਈ। ਕਾਰਾਂ ਦੇ ਵਿੱਚ ਲੇਪਣ ਪੋਚਾ ਕਰਕੇ ਮਿੱਟੀ ਭਿਉਂ ਕੇ ਉਹਦੀ ਇੱਕ ਲਾਈਨ ਖਿੱਚਣੀ, ਉਹਨੂੰ ਕਾਰ ਆਂਹਦੇ। ਕਾਰ ਕੱਢ ਲਈ ਚੌਂਕੇ ਦੇ ਵਿੱਚ। ਪਹਿਲਾਂ ਪੁਰਾਣੀਆਂ, ਪਹਿਲਾਂ ਸਾਡੀਆਂ ਮਾਈਆਂ ਉਹ ਚੌਂਕੇ ਵਿੱਚ ਗੋਹਾ ਫੇਰ ਕੇ ਚਾਰ ਚੁਫੇਰੇ ਇੱਕ ਮਿੱਟੀ ਭਿਉਂ ਕੇ ਉਹਦੀ ਲਾਈਨ ਮਾਰ ਦਿੰਦੀਆਂ ਸਨ ਵੀ ਇਹਦੇ ਅੰਦਰ ਜਿਹੜਾ ਉਹ ਚੌਂਕਾ ਪਵਿੱਤਰ ਹੈ। ਉਹਨਾਂ ਲੋਕਾਂ ਨੇ ਵੀ ਚੌਂਕੇ ਵਿੱਚ ਕਾਰ ਕੱਢ ਲਈ। ਗੁਰੂ ਜੀ ਆਂਹਦੇ, ਭਾਈ ਇਹ ਕਾਰ ਕਿਉਂ ਕੱਢੀ? ਇਹ ਤਾਂ ਪਹਿਲਾਂ ਹੀ ਭਿੱਟਿਆ ਗਿਆ, ਤੁਸੀਂ ਕਾਰਾਂ ਕੱਢਦੇ ਜੇ। ਉਹਨਾਂ ਆਖਿਆ ਵੀ ਅਸੀਂ ਆਪਣੀ ਨਦਰ ਹੇਠ ਅੰਨ ਤਿਆਰ ਕਰਵਾਇਆ, ਅਸੀਂ ਚੌਂਕਾ ਭਿੱਟਣ ਨਹੀਂ ਦਿੱਤਾ, ਕਾਰਾਂ ਇਸ ਵਾਸਤੇ ਕੱਢੀਆਂ ਕਿ ਮਤ ਕੋਈ ਚੌਂਕੇ ਦੇ ਉੱਤੇ ਅੱਗੇ ਆਵੇ। ਗੁਰੂ ਬਾਬੇ ਜੀ ਆਖਿਆ, ਭਾਈ ਜਿੰਨਾ ਚਿਰ ਤੁਸੀਂ ਚੌਂਕੇ ਤੇ ਚੜ੍ਹੇ ਨਹੀਂ ਸੀ ਓਨਾ ਚਿਰ ਚੌਂਕਾ ਸੁੱਚਾ ਸੀ, ਜਦੋਂ ਤੁਸੀਂ ਚੌਂਕੇ ਦੇ ਉੱਪਰ ਚੜ੍ਹ ਗਏ ਤੇ ਚੌਂਕਾ ਭਿੱਟਾ ਭਿੱਟਿਆ ਗਿਆ, ਤੁਹਾਡੇ ਨਾਲ ਚਾਰ ਮਲੇਛ ਹੋਰ ਵੀ ਚੜ੍ਹੇ। ਉਹਨਾਂ ਆਖਿਆ, ਗੁਰੂ ਜੀ ਉਹ ਤਾਂ ਸਾਨੂੰ ਨਜ਼ਰ ਨਹੀਂ ਆਏ। ਗੁਰੂ ਜੀ ਬੋਲੇ, ਸ਼ਲੋਕ ਮਹੱਲਾ ਪਹਿਲਾ, ਕਬੁੱਧ ਡੂਮਣੀ ਕੁਦਇਆ ਕਸਾਇਣ ਪਰ ਨਿੰਦਾ ਘਟ ਚੂਹੜੀ ਮੁੱਠੀ ਕ੍ਰੋਧ ਚੰਡਾਲ ਕਾਰੀ ਕੱਢੀ ਕਿਆ ਥੀਐ ਜੇ ਚਾਰੇ ਬੈਠੀਆਂ ਨਾਲ। ਸ਼੍ਰੀ ਬਾਬੇ ਜੀ ਆਖਿਆ, ਇਹਨਾਂ ਦੇ ਚੜ੍ਹਿਆਂ ਚੌਂਕਾ ਭਿੱਟੀਦਾ। ਤਾਂ ਆਖਿਆ, ਮਹਾਰਾਜ ਜੀ ਫਿਰ ਪਵਿੱਤਰ ਕਿਵੇਂ ਹੋਈਦਾ? ਬਾਬੇ ਜੀ ਆਖਿਆ, ਨਾਨਕ ਅੱਗੇ ਉੱਤਮ ਸੇਈ ਜੇ ਪਾਪਾ ਪੰਦ ਨਾ ਦੇਈ। ਇਹਦਾ ਪਰਮਾਰਥ ਮਹਾਰਾਜ ਜੀ ਆਂਹਦੇ, ਇੰਨੀ ਸੰਜਮੀ ਚੌਂਕਾ ਸੁੱਚਾ ਹੋਵੇ। ਉਹ ਸੁਣ ਕੇ ਗੁਰੂ ਜੀ ਦੇ ਚਰਨਾਂ ਦੇ ਢਹਿ ਪਏ। ਉਹਨਾਂ ਸਭ ਕੁਝ ਲੁਟਾਤਾ, ਘੋੜੇ ਮਾਲਾ ਬਹਿਲਾ ਕੱਪੜੇ ਲੁਟਾ ਦਿੱਤੇ। ਕਿਹਾ, ਭਾਈ ਜੀ ਜੋ ਕਿਸੇ ਨੂੰ ਲੋੜ ਹੈ ਲੈ ਜਾਓ। ਸ਼੍ਰੀ ਬਾਬੇ ਜੀ ਪਹਿਲਾਂ ਉਹਨਾਂ ਤਾਈਂ ਲੰਗੋਟ ਬੰਦ ਉਦਾਸੀ ਕੀਤਾ, ਨਿਰਬਾਣ ਪੰਥ ਉੱਥੇ ਚਲਾਇਆ ਸੀ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਗੰਗਾ ਦੇ ਕਿਨਾਰੇ ਹਰਿਦੁਆਰ ਇਹ ਪਹਿਲਾ ਪੰਥ ਨਿਰਮਲ ਮਹਾਰਾਜ ਜੀ ਨੇ ਉੱਥੇ ਬਣਾਇਆ ਸੀ। ਗੁਰੂ ਜੀ ਫਿਰ ਉੱਥੋਂ ਚੱਲਦੇ ਰਹੇ। ਜਾਂਦੇ ਜਾਂਦੇ ਨਾ ਇੱਕ ਸਥਾਨ ਤੇ ਜਾ ਬੈਠੇ, ਉੱਥੇ ਮੇਲਾ ਹੋ ਰਿਹਾ ਸੀ। ਬੜੇ ਲੋਕ ਇਕੱਠੇ ਹੋਏ ਮੇਲੇ 'ਚ, ਸੰਤ ਮਹੰਤ ਵੀ ਬਹੁਤ ਆਏ, ਪਰ ਗੁਰੂ ਜੀ ਜੀ ਦੀ ਨਜ਼ਰ 'ਚ ਉੱਥੇ ਕੋਈ ਪਰਮੇਸ਼ਰ ਦਾ ਪਿਆਰਾ ਨਹੀਂ ਆਇਆ। ਸ਼੍ਰੀ ਗੁਰੂ ਜੀ ਕੁਰੂਕਸ਼ੇਤਰ ਮੇਂ ਜਾ ਪਹੁੰਚੇ। ਖਟ ਦਰਸ਼ਨ ਮੇਲੇ ਮੇਂ ਇਕੱਠੇ ਹੋਏ ਨੇ, ਬਹੁਤ ਮੇਲਾ ਅਣਗਿਣਤ ਸੀ, ਕੁਝ ਗਿਣਤੀ ਨਹੀਂ ਸੀ, ਇੰਨੇ ਲੋਕ ਸੀ।
ਪਰ ਪਟਨੇ ਦੇ ਰਾਜੇ ਦਾ ਪੁੱਤਰ ਦੁਸ਼ਮਣਾਂ ਦਾ ਭਜਾਇਆ ਹੋਇਆ ਉਸ ਸਮੇਂ ਕੁਰੂਕਸ਼ੇਤਰ ਮੇਂ ਆਇਆ। ਉਹ ਰਸਤੇ ਵਿੱਚੋਂ ਸ਼ਿਕਾਰ ਖੇਡ ਕੇ ਮਿਰਗ ਮਾਰ ਕੇ ਲਿਆਇਆ। ਉਹਦੇ ਪਾਸ ਉਸ ਵਕਤ ਧਨ ਸੰਪਦਾ ਕੁਛ ਨਹੀਂ ਸੀ, ਉਹ ਮਿਰਗ ਸੀ ਜਿਹੜਾ ਮਾਰ ਕੇ ਲਿਆਂਦਾ ਸੀ। ਉਹਨੇ ਗੁਰੂ ਜੀ ਅੱਗੇ ਭੇਟਾ ਕਰਤਾ। ਗੁਰੂ ਜੀ ਸਰਬ ਸ਼ਕਤੀ ਸਮਰੱਥ ਬਾਲੇ ਨੂੰ ਕਹਿੰਦੇ, ਭਾਈ ਬਾਲਾ, ਅਸੀਂ ਗ੍ਰਹਿਣ ਪੂਜਣ ਤਾਂ ਨਹੀਂ ਆਏ, ਤੁਸੀਂ ਇਹ ਇੱਕ ਦੇਗ ਲੈ ਲਓ, ਇਹ ਸਾਲਣਾ ਦੇ ਵਿੱਚ ਧਰ ਦਿਓ। ਭਾਈ ਬਾਲੇ ਆਖਿਆ, ਸੱਤ ਬਚਨ। ਚੁੱਲ੍ਹਾ ਬਾਲ ਕੇ ਦੇਗ ਲਿਆ ਕੇ ਉਹਦੇ ਵਿੱਚ ਉਹ ਸਾਲਣਾ ਪਾ ਕੇ ਚੁੱਲ੍ਹੇ ਤੇ ਧਰਤਾ। ਲੋਕਾਂ ਨੇ ਧੂੰਆਂ ਵੇਖਿਆ ਤਾਂ ਸੋਟੇ ਲੱਕੜੀਆਂ ਹੱਥ 'ਚ ਫੜ ਕੇ ਦੌੜੇ ਆਏ। ਆ ਕੇ ਆਖਣ ਲੱਗੇ, ਤੁਸੀਂ ਕੌਣ ਜੇ? ਅੱਜ ਦੇ ਦਿਨ ਤਾਂ ਤੁਰਕ ਵੀ ਤਰਾਸ ਕਰਦੇ ਤੇ ਤੁਸੀਂ ਤਾਂ ਸਾਨੂੰ ਹਿੰਦੂ ਨਜ਼ਰ ਆਉਂਦੇ ਜੇ। ਸੱਚ ਸੱਚ ਦੱਸੋ, ਇਹਦੇ ਵਿੱਚ ਕਿਆ ਧਰਿਆ ਹੈ? ਗੁਰੂ ਜੀ ਆਂਦੇ, ਭਾਈ ਸਾਨੂੰ ਭੁੱਖ ਲੱਗੀ ਸੀ, ਹਾਂਡੀ ਧਰੀ ਹੈ। ਸੰਨਿਆਸੀਆਂ ਆਖਿਆ, ਭਾਈ ਇਸ ਹਾਂਡੀ ਮੈਂ ਕਿਆ ਧਰਿਆ? ਗੁਰੂ ਜੀ ਆਂਦੇ, ਮਾਸ ਹੈ। ਸੰਨਿਆਸੀਆਂ ਆਂਦੇ, ਭਾਈ ਉਧਰ ਸੂਰਜ ਗ੍ਰਹਿਣ ਲੱਗਾ ਹੋਇਆ, ਇਧਰ ਤੁਸੀਂ ਮਾਸ ਰਿੰਨ ਕੇ ਖਾਂਦੇ ਜੇ। ਸ਼੍ਰੀ ਬਾਬੇ ਜੀ ਆਖਿਆ, ਭਾਈ ਗਿਆਨ ਮੇਂ ਬਾਤ ਕਰੋ। ਗੁਰੂ ਜੀ ਮੈਂ ਬਾਲੇ ਆਖਿਆ, ਭਾਈ ਜੀ ਤੁਸੀਂ ਬੈਠ ਕੇ ਬਾਤ ਕਰੋ। ਇੱਕ ਸੰਨਿਆਸੀ ਨੇ ਹੋਰਨਾਂ ਲੋਕਾਂ ਨੂੰ ਹਟਾ ਕੇ ਆਖਿਆ, ਸੰਤ ਜੀ ਗਿਆਨ ਦੀ ਗੱਲ ਮੇਰੇ ਨਾਲ ਕਰੋ। ਗੁਰੂ ਜੀ ਇਹ ਸ਼ਲੋਕ ਉਚਾਰਨ ਕੀਤਾ, ਮਲਾਰ ਕੀ ਵਾਰ ਮਹੱਲ, ਸ਼ਲੋਕ ਮਹੱਲਾ ਪਹਿਲਾ। ਪਹਿਲਾ ਮਾਸੋਂ ਨਿੰਮਿਆ, ਮਾਸੈ ਅੰਦਰ ਵਾਸ, ਜੀਉ ਪਾਏ ਮਾਸ ਮੈਂ ਮਿਲਿਆ ਹੱਡ ਚੰਮ ਤਨ ਮਾਸ। ਮਾਸੋਂ ਬਾਹਰ ਕੱਢਿਆ ਮੰਮਾ ਮਾਸ ਗਰਾਹੋ, ਮੂੰਹ ਮਾਸੇ ਕਾ ਜੀਭ ਮਾਸੇ ਕੀ, ਮਾਸੈ ਸਭੇ ਸਾਕ, ਮਾਸੈ ਅੰਦਰ ਵਾਸ। ਵੱਡਾ ਹੋਆ ਵਿਆਹਿਆ ਘਰ ਲੈ ਆਇਆ ਮਾਸ। ਮਾਸੋਂ ਹੀ ਮਾਸ ਉਪਜੈ, ਮਾਸੋਂ ਸਭੇ ਸਾਕ। ਸਤਿਗੁਰ ਮਿਲਿਆ ਹੁਕਮ ਬੁਝੀਐ, ਤਾ ਕੋ ਆਵੇ ਰਾਸ। ਆਪ ਛੁੱਟੈ ਨਹੀਂ ਵਿਛੜੈ, ਨਾਨਕ ਬਚਨ ਵਿਨਾਸ਼। ਜਾਏ ਸ਼ਬਦ ਸਾਰਿਆਂ ਨੇ ਸੁਣਿਆ, ਸਾਰਿਆਂ ਦੀ ਨਿਸ਼ਾ ਹੋਈ, ਸਾਰੇ ਲੋਕ ਗੁਰੂ ਜੀ ਦੇ ਚਰਨੀ ਲੱਗੇ। ਜਿਹੜਾ ਪਟਨੇ ਦਾ ਰਾਜਾ ਸੀ ਨਾ, ਉਹਦੀ ਮਾਂ ਬੜੀ ਨਿਮਰਤਾ ਹੋ ਕੇ ਸਰਨੀ ਪਈ। ਗੁਰੂ ਨਾਨਕ ਦੇਵ ਜੀ ਆਂਹਦੇ, ਨਾਮ ਜਪੋ, ਤੁਹਾਡਾ ਭਲਾ ਹੋ ਜਾਏਗਾ, ਤੁਹਾਡਾ ਖੁੱਸਿਆ ਹੋਇਆ ਰਾਜ ਵੀ ਤੁਹਾਨੂੰ ਮਿਲ ਜਾਏਗਾ। ਇੰਨੇ ਚਿਰ ਨੂੰ ਸੂਰਜ ਗ੍ਰਹਿਣ ਹਟ ਗਿਆ, ਸਾਰੇ ਖੱਟ ਦਰਸ਼ਨ ਪੰਗਤ ਲਗਾ ਕੇ ਬੈਠ ਗਏ। ਉਸੀ ਦੇਗ ਵਿੱਚੋਂ ਖੀਰ ਕੱਢ ਕੇ ਉਹ ਰਾਜਕੁਮਾਰ ਦੇ ਹੱਥੀਂ ਸਾਰਿਆਂ ਨੂੰ ਵਰਤਾਈ, ਸਾਰਿਆਂ ਨੂੰ ਛਕਾਈ, ਵਿਦਿਆ ਕੀਤਾ ਤੇ ਦੋਵੇਂ ਗੁਰੂ ਜੀ ਦੇ ਸਿੱਖ ਹੋਏ। ਗੁਰੂ ਜੀ ਆਂਹਦੇ, ਚਲੋ ਭਾਈ ਬਾਲਾ, ਤੁਹਾਨੂੰ ਮਥੁਰਾ, ਗੋਕਲ, ਬਿੰਦਰਾਬਨ ਵਿਖਾ ਕੇ ਲਿਆਈਏ। ਜਹਾਂ ਸ਼੍ਰੀ ਕ੍ਰਿਸ਼ਨ ਦੇਵ ਅਵਤਾਰ ਲਿਆ, ਜਮਨਾ ਨਦੀ ਦੇ ਕਿਨਾਰੇ ਗੋਵਰਧਨ ਪਰਬਤ ਪਰ ਗਊਆਂ ਚਾਰੀਆਂ। ਇਹ ਬਿਲਾਸ ਕਰਦੇ ਕਰਦੇ ਮਥੁਰਾ ਜਾ ਪਹੁੰਚੇ। ਬਾਲੇ ਆਖਿਆ, ਸ਼੍ਰੀ ਗੁਰੂ ਅੰਗਦ ਸਾਹਿਬ ਜੀ, ਮੈਂ ਸ਼੍ਰੀ ਬਾਬੇ ਜੀ ਅੱਗੇ ਬੇਨਤੀ ਕੀਤੀ, ਹੇ ਦੀਨ ਦਿਆਲ, ਇਹ ਪਰਬਤ ਇੱਥੇ ਕਿਸ ਤਰ੍ਹਾਂ ਆਇਆ? ਇਹ ਸਾਰੀਆਂ ਸਾਖੀਆਂ ਭਾਈ ਬਾਲਾ ਸੁਣਾਉਂਦਾ। ਗੁਰੂ ਅੰਗਦ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ ਤੋਂ ਲੈ ਕੇ ਸਾਰੀਆਂ ਸੰਗਤਾਂ ਸਰਵਣ ਕਰਦੀਆਂ। ਪੈੜਾ ਮੋਖਾ ਸੁਲਤਾਨਪੁਰ ਵਾਲਾ ਲਿਖਦਾ। ਭਾਈ ਬਾਲਾ ਆਂਹਦਾ, ਮਹਾਰਾਜ ਜੀ, ਮੈਂ ਗੁਰੂ ਨਾਨਕ ਸਾਹਿਬ ਜੀ ਨੂੰ ਆਖਿਆ, ਮਹਾਰਾਜ ਜੀ, ਇਹ ਗੋਵਰਧਨ ਪਰਬਤ ਇੱਥੇ ਕਿਵੇਂ ਆਇਆ? ਸ਼੍ਰੀ ਗੁਰੂ ਸਾਹਿਬ ਜੀ ਆਖਿਆ, ਬਾਲਾ, ਤ੍ਰੇਤੇ ਯੁੱਗ ਮੈਂ ਸ਼੍ਰੀ ਰਾਮਚੰਦਰ ਜੀ ਨੇ ਸਮੁੰਦਰ ਪਾਰ ਪੁਲ ਬੰਨ੍ਹਣ ਦਾ ਆਰੰਭ ਕੀਤਾ। ਸਾਰੇ ਕਪਾਂ ਨੂੰ ਆਗਿਆ ਕੀਤੀ, ਜਿੱਥੇ ਵੀ ਕੋਈ ਪਰਬਤ ਹੋਵੇ, ਕੋਈ ਪੱਥਰ ਹੋਵੇ, ਸਾਰੇ ਲੈ ਕੇ ਆਓ। ਹਨੂਮਾਨ ਜੀ ਇਸ ਗੋਵਰਧਨ ਪਰਬਤ ਨੂੰ ਚੁੱਕਣ ਲੱਗੇ ਨਾ, ਇਹ ਗੋਵਰਧਨ ਪਰਬਤ ਨੇ ਆਖਿਆ, ਭਾਈ ਮੇਰੇ ਤਾਈਂ ਕਿੱਥੇ ਲੈ ਚੱਲਿਆ? ਤਾਂ ਹਨੂਮਾਨ ਨੇ ਆਖਿਆ, ਭਾਈ ਤੈਨੂੰ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ 'ਚ ਲੈ ਚੱਲਦਾ ਔਰ ਸ਼੍ਰੀ ਰਾਮਚੰਦਰ ਜੀ ਦਾ ਦਰਸ਼ਨ ਕਰਾਵਾਂਗਾ। ਇਹ ਕਰਾਰ ਕਰਕੇ ਹਨੂਮਾਨ ਗੋਵਰਧਨ ਪਰਬਤ ਨੂੰ ਉਠਾ ਕੇ ਲੈ ਚੱਲਿਆ। ਜਦੋਂ ਇਸ ਜਗ੍ਹਾ ਤੇ ਆਇਆ, ਹੁਕਮ ਹੋ ਗਿਆ ਸ਼੍ਰੀ ਰਾਮਚੰਦਰ ਜੀ ਦਾ, ਜਹਾਂ ਪਰਬਤ ਸੂਰਮੇ ਲਈ ਆਉਂਦੇ ਨੇ ਉੱਥੇ ਹੀ ਛੱਡ ਕੇ ਚਲੇ ਆਓ, ਪੁਲ ਤਿਆਰ ਹੋ ਗਿਆ। ਜਦੋਂ ਇਹ ਬਾਤ ਹਨੂਮਾਨ ਜੀ ਸੁਣੀ, ਗੋਵਰਧਨ ਨੂੰ ਰੱਖ ਕੇ ਬੈ- ਪਾਸ ਬੈਠ ਗਿਆ। ਆਪਣਾ ਕਰਾਰ ਸ਼੍ਰੀ ਰਾਮ ਜੀ ਪਾਸ ਕਹਿ ਕੇ ਭੇਜਿਆ ਵੀ ਮੈਂ, ਹੇ ਮਹਾਰਾਜ ਜੀ, ਮੈਂ ਇਹ ਪਰਬਤ ਨਾਲ ਕੌਲ ਕੀਤਾ, ਵਾਅਦਾ ਕੀਤਾ, ਮੇਰੇ ਪ੍ਰਤੀ ਕਿਆ ਹੁਕਮ ਹੈ? ਤਾਂ ਸ਼੍ਰੀ ਰਾਮ ਜੀ ਨੇ ਆਖਿਆ, ਹੇ ਹਨੂਮਾਨ, ਤੂੰ ਇਸ ਪਰਬਤ ਨੂੰ ਜਮਨਾ ਦੇ ਤੱਟ ਤੇ ਛੱਡ ਕੇ ਛੱਡ ਕੇ ਆ ਜਾਓ।
ਅਸੀਂ ਦੁਆਪਰ ਯੁੱਗ ਵਿਖੇ ਬਹੁਤ ਚਰਿੱਤਰ ਇਸ ਪਰਬਤ ਪਰ ਕਰਾਂਗੇ, ਤੇਰਾ ਪ੍ਰਣ ਪੂਰਾ ਕਰਾਂਗੇ। ਸ਼੍ਰੀ ਕ੍ਰਿਸ਼ਨ ਅਵਤਾਰ ਧਾਰ ਕੇ ਰਾਸ ਮੰਡਲ ਵੀ ਕਰਾਂਗੇ। ਤਾਂ ਗੁਰੂ ਜੀ ਘਾਟ ਪਰ ਇਸ਼ਨਾਨ ਕੀਤਾ, ਸਾਰੇ ਸਥਾਨ ਦੇਖੇ, ਬ੍ਰਾਹਮਣ ਤੇ ਬ੍ਰਹਮਚਾਰੀ ਵਹਾਂ ਕੇ ਲੋਕ ਹੰਕਾਰੀ ਲੋਭੀ ਲੰਪਟ ਦੇਖੇ, ਪਰ ਪਰਮੇਸ਼ਰ ਦੀ ਪ੍ਰਤੀਤ ਵਾਲਾ ਕੋਈ ਨਹੀਂ ਮਿਲਿਆ। ਵੈਸ਼ਨੋ ਬੈਰਾਗੀ ਕਰਮਾਂ ਦੇ ਬੰਧਨਾਂ 'ਚ ਬੰਧੇ ਹੋਏ ਦੁਰਬੁੱਧੀ ਔਰ ਕੋ ਕਰਮ ਕਰਦੇ ਅੰਧਾ ਧੁੰਦ ਵਰਤਿਆ। ਕੱਤਕ ਦੀ ਪੁਰਬੀ ਦਾ ਮੇਲਾ ਜਾ ਕੇ ਦੇਖਿਆ ਤਾਂ ਸ੍ਰੀ ਗੁਰੂ ਜੀ ਸ਼ਬਦ ਆਖਿਆ, ਸੋਈ ਚੰਦ ਚੜ੍ਹੈ ਸੇ ਤਾਰੇ, ਸੋਈ ਦਿਨ ਅਰ ਤਪਤ ਰਹੇ, ਸਾ ਧਰਤੀ ਸੋ ਪੌਣ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ। ਤਾਂ ਇਹ ਸ਼ਬਦ ਮਹਾਰਾਜ ਜੀ ਆਖਿਆ, ਸਾਰੇ ਲੋਕ ਮਹਾਰਾਜ ਜੀ ਦੇ ਚਰਨੀ ਆਉਣ ਲੱਗੇ। ਗੁਰੂ ਜੀ ਆਖਿਆ, ਭਾਈ ਪਰਮੇਸ਼ਰ ਦੇ ਨਾਮ ਕਰਕੇ ਛੁਟਕਾਰਾ ਹੈ ਔਰ ਨਾਮ ਜਪਣ ਕਰਕੇ ਸੁਖ ਤੇ ਵਡਿਆਈ ਮਿਲਦੀ। ਨਾਮ ਜਪਣ ਦੇ ਤੁੱਲ ਹੋਰ ਕੋਈ ਉਗਰ ਕਰਮ ਨਹੀਂ। ਪਰਮੇਸ਼ਰ ਸੰਤਾਂ ਦੇ ਹਿਰਦੇ 'ਚ ਵਸਦਾ। ਸਤ ਸੰਗ ਕਰੋ, ਨਾਮ ਜਪੋ, ਵੰਡ ਖਾਓ, ਸੰਤਾਂ ਦੀ ਸੇਵਾ ਕਰੋ, ਤਾਂ ਤੁਹਾਡਾ ਵੀ ਭਲਾ ਹੋਵੇ। ਗੁਰੂ ਜੀ ਮਥੁਰਾ ਬਿੰਦਰਾਬਨ ਗੋਕਲ ਮੈਂ ਸ਼ਬਦ ਆਖਿਆ, ਸੁਣ ਸੁਣ ਬੂਝੈ ਮਾਨੈ ਨਾਉ, ਤਾਕੈ ਸਦ ਬਲਿਹਾਰੈ ਜਾਓ, ਆਪ ਬੁਲਾਏ ਠੌਰ ਨ ਠਾਓ, ਤੂੰ ਸਮਝਾਵੈ ਮੇਲ ਮਿਲਾਓ, ਨਾਮ ਮਿਲਾ ਚੱਲੈ ਮੈਂ ਨਾਲ, ਬਿਨ ਨਾਵੈ ਬਾਧੀ ਜਮਕਾਲ। ਜਾਇ ਸ਼ਬਦ ਮਹਾਰਾਜ ਜੀ ਆਖਿਆ, ਪਰਮੇਸ਼ਰ ਦੇ ਨਾਮ ਨਾਲ ਜਿਹੜੇ ਪ੍ਰੀਤ ਕਰਦੇ, ਨਾਮ ਜਪਦੇ ਤੇ ਨਾਮ ਦੀ ਓਟ ਲੈਂਦੇ, ਤਿੰਨਾਂ ਮਹਾਂਪੁਰਖਾਂ ਦੇ ਸੰਪੂਰਨ ਕੰਮ ਸਵਰ ਜਾਂਦੇ। ਫਿਰ ਮਹਾਰਾਜ ਜੀ ਉੱਥੋਂ ਤੁਰੇ, ਇੱਕ ਪੰਡਤ ਨਾਲ ਚਰਚਾ ਹੋਈ, ਪਰ ਉਹ ਪੰਡਤ ਕਾਸ਼ੀ ਦਾ ਸੀ। ਉਸ ਪੰਡਤ ਨੇ ਆਖਿਆ, ਸੰਤ ਜੀ, ਇਹ ਕਾਸ਼ੀਪੁਰੀ ਦਾ ਮਹਾਤਮ ਵੇਦ ਮੇਂ ਲਿਖਿਆ, ਜੋ ਕੋਈ ਕੈਸਾ ਪਾਪੀ ਪੁੰਨੀ ਜੀਵ ਇਸ ਨਗਰੀ ਮੈਂ ਸ਼ਹਿਰ ਮੈਂ ਆਉਂਦਾ, ਉਹ ਸ਼ਿਵਪੁਰੀ ਨੂੰ ਪ੍ਰਾਪਤ ਹੁੰਦਾ। ਇਸ ਨਗਰੀ ਮੈਂ ਆ ਕੇ ਸਰੀਰ ਨੂੰ ਤਿਆਗਦਾ, ਉਹ ਸ਼ਿਵਪੁਰੀ ਨੂੰ ਪ੍ਰਾਪਤ ਹੁੰਦਾ, ਕਿਉਂਕਿ ਅੰਤ ਦੇ ਵਕਤ ਮਹਾਦੇਵ ਤਾਰਕ ਮੰਤਰ ਰਾਮ ਨਾਮ ਉਹ ਜੀਵ ਦੇ ਕੰਨ ਮੇ ਸੁਣਾ ਦਿੰਦੇ। ਤਾਂ ਗੁਰੂ ਮਹਾਰਾਜ ਜੀ ਆਂਹਦੇ, ਸੁਣੋ ਪੰਡਤ ਜੀ, ਪਰਮੇਸ਼ਰ ਦਾ ਨਾਮ ਐਸਾ ਹੈ ਜਿਸ ਕੋ ਸ਼੍ਰੀ ਨਿਰੰਕਾਰ ਜੀ ਆਪ ਵਰਣਨ ਕੀਤਾ, ਜੇ ਕੋਈ ਸੁਣੇ ਅਥਵਾ ਸੁਣਾਵੇ ਉਹ ਤੁਰੰਤ ਹੀ ਮੁਕਤ ਕਰਦਾ। ਸ਼੍ਰੀ ਗੁਰੂ ਜੀ ਆਂਹਦੇ, ਸੁਣੋ ਸਵਾਮੀ ਜੀ, ਕਬੀਰ ਭਗਤ ਕਾਂਸ਼ੀ ਤਿਆਗ ਕੇ ਮਗਹਰ ਦੇਸ ਮੈਂ ਜਾ ਵਸੇ, ਉੱਥੇ ਸੰਗ ਕਰ ਸਤਸੰਗ ਕਰਕੇ ਜੀਵਨ ਮੁਕਤ ਹੋਏ। ਹੈ ਕੁਝ ਕਾਂਸ਼ੀ ਨਹੀਂ ਮੁਕਤ ਕਰਦੀ, ਇਹ ਜੋ ਸ਼ਕਤੀ ਹੈ ਨਾ ਹਰੀ ਦੇ ਨਾਮ ਵਿੱਚ ਹੈ। ਫਿਰ ਪੰਡਤ ਆਖਿਆ, ਦੀਨਾਨਾਥ ਜੀ, ਹਰੀ ਦੇ ਨਾਮ ਅਨੇਕਾਂ ਨੇ, ਪਰ ਮੁਕਤ ਕਿਹੜਾ ਨਾਮ ਕਰਦਾ? ਗੁਰੂ ਜੀ ਆਂਹਦੇ, ਪੰਡਤ ਜੀ ਤੂੰ ਦੇਖ, ਜੈਸੇ ਨਦੀ ਦੇ ਪ੍ਰਵਾਹ ਵਿਖੇ ਅਨੇਕਾਂ ਬੇੜੇ ਹੁੰਦੇ ਨੇ, ਜਿਸ ਬੇੜੇ ਉੱਤੇ ਮੁਸਾਫਰ ਸਵਾਰ ਹੋ ਜੇ ਉਹ ਬੇੜੀ ਨਦੀ ਤੋਂ ਪਾਰ ਕਰ ਦਿੰਦੀ। ਹੇ ਸੁਆਮੀ ਜੀ, ਈਸ਼ਵਰ ਦੇ ਨਾਮ ਸਾਰੇ ਮੁਕਤੀ ਦੇਣ ਵਾਲੇ ਨੇ, ਪਰ ਜਿਹੜੇ ਨਾਮ ਗੁਰਾਂ ਤੋਂ ਪ੍ਰਾਪਤ ਹੋਣ ਉਹੀ ਮੁਕਤੀ ਦਾ ਕਾਰਨ ਹੈ। ਜੋ ਗੁਰਮੁਖ ਦੁਆਰਾ ਉਪਦੇਸ਼ ਸੁਣੇ ਉਹੀ ਜੀਵ ਵੀ ਕਲਿਆਣ ਕਰਦਾ। ਇਹ ਬਾਤ ਸੁਣ, ਉਹ ਜੀਵ ਦੀ ਕਲਿਆਣ ਕਰਦਾ ਜਿਹੜਾ ਗੁਰਮੁਖਾਂ ਦੁਆਰੇ ਉਪਦੇਸ਼ ਸੁਣੇ। ਇਹ ਬਾਤ ਸੁਣ ਕੇ ਪੰਡਤ ਦੀ ਨਿਸ਼ਾ ਹੋਈ। ਸਾਰੇ ਪੰਡਤਾਂ ਨੂੰ ਗੁਰੂ ਜੀ ਸਤਨਾਮ ਦਾ ਉਪਦੇਸ਼ ਦਿੱਤਾ, ਲੱਗੇ ਗੁਰੂ ਗੁਰੂ ਜਪਣ, ਨਾਮਧਾਰੀ ਇੱਕ ਸਿੱਖ ਹੋਏ। ਜਦੋਂ ਗੁਰੂ ਜੀ ਗਿਆ ਤੇ ਗਏ, ਇੱਕ ਸਥਾਨ ਉੱਪਰ ਜਾ ਬੈਠੇ। ਸ੍ਰੀ ਗੁਰੂ ਜੀ ਪੁੱਛਿਆ ਗੁਰੂ ਨਾਨਕ ਦੇਵ ਜੀ ਪਾਸੋਂ, ਹੇ ਦੀਨ ਦਿਆਲ ਜੀ, ਇਹ ਗਿਆ ਕਿਸ ਤਰ੍ਹਾਂ ਪ੍ਰਗਟ ਹੋਈ? ਤਾਂ ਸ਼੍ਰੀ ਬਾਬੇ ਜੀ ਆਖਿਆ, ਸੁਣ ਭਾਈ ਬਾਲਾ, ਇੱਕ ਗਿਆ ਸਰ ਨਾਮ ਦੈਤ ਹੋਇਆ, ਉਹਨੇ ਬਹੁਤ ਕਾਲ ਸ਼੍ਰੀ ਪਰਮੇਸ਼ਰ ਜੀ ਦਾ ਤਪ ਕੀਤਾ, ਬੜੀ ਉਗਰ ਭਗਤੀ ਕੀਤੀ। ਐਸਾ ਧਿਆਨ ਮੇਂ ਸਥਿਤ ਹੋਇਆ ਕਿ ਉਹਦਾ ਰੂਪ ਹੋ ਗਿਆ। ਉਸ ਪਰ ਸ਼੍ਰੀ ਵਿਸ਼ਨੂੰ ਜੀ ਬੜੇ ਪ੍ਰਸੰਨ ਹੋਏ, ਆਖਿਆ, ਹੇ ਗਿਆ ਸਰ, ਤੇਰੇ ਪਰ ਮੈਂ ਬਹੁਤ ਖੁਸ਼ੀ ਹਾਂ, ਜੋ ਕੁਝ ਮੰਗਣਾ ਮੰਗ ਲੈ। ਗਿਆ ਸਰ ਨੇ ਆਖਿਆ, ਹੇ ਭਗਵਾਨ ਜੀ, ਆਪ ਦੀ ਕਿਰਪਾ ਦ੍ਰਿਸ਼ਟੀ ਭਾਈਆ, ਇਹ ਬਾਤ ਕਰੋ, ਅੱਜ ਤੋਂ ਲੈ ਕੇ ਸੰਸਾਰੀ ਜੀਵ ਨਰਕਾਂ ਨੂੰ ਕੋਈ ਨਾ ਜਾਵੇ।
ਹਰੀ ਨੇ ਆਖਿਆ, ਸੁਣੋ ਭਗਤਾ, ਇਹ ਬਾਤ ਜੇ ਹੋ ਗਈ ਨਾ, ਸੰਸਾਰ ਦੀ ਮਰਿਆਦਾ ਭੰਗ ਹੋ ਜਾਏਗੀ। ਕਿਸੇ ਨੂੰ ਪਾਪ ਪੁੰਨ ਦਾ ਫਲ ਨਾ ਮਿਲਿਆ, ਸਾਰੇ ਈਸ਼ਵਰ ਦੇ ਨਾਮ ਤੋਂ ਦੂਰ ਹੋ ਜਾਣਗੇ। ਗਿਆ ਸਰ ਆਂਦਾ ਜੀ, ਸੰਪੂਰਨ ਜੀਵਾਂ ਦੇ ਪਾਪਾਂ ਦਾ, ਪਾਪਾਂ ਪੁੰਨਾਂ ਦਾ ਫਲ ਸਾਰਾ ਮੈਨੂੰ ਭੁਗਾ ਦਿਓ। ਸ਼੍ਰੀ ਲక్ష్ਮੀ ਦੇ ਪਤੀ ਕਹਿੰਦੇ, ਹੇ ਭਾਈ ਗਿਆ ਸਰ, ਤੂੰ ਇਸੀ ਪ੍ਰਿਥਵੀ ਉੱਪਰ ਸਹਿਨ ਕਰ ਦੇ, ਔਰ ਸਹਿਨ ਕਰਕੇ ਜੋ ਇੱਥੇ ਸਰੀਰ ਤਿਆਗੇਗਾ ਉਹ ਮੇਰੇ ਲੋਕ ਨੂੰ ਪ੍ਰਾਪਤ ਹੋਵੇਗਾ। ਅਤੇ ਜੋ ਪ੍ਰਾਣੀ ਇਸ ਸਥਾਨ ਵਿਖੇ ਆ ਕੇ ਪਿੱਤਰ ਸਰਾਧ ਪਿੰਡ ਪੱਤਲ ਸ਼ਾਸਤਰ ਅਨੁਸਾਰ ਕਰਾਵੇਗਾ, ਉਹਦੇ ਸੰਪੂਰਨ ਪਿੱਤਰਾਂ ਦਾ ਉਧਾਰ ਹੋ ਜਾਏਗਾ ਔਰ ਉਹਨੂੰ ਖੂਬ ਫਲ ਪ੍ਰਾਪਤ ਹੋਵੇਗਾ। ਜਦੋਂ ਇਹ ਇਤਿਹਾਸ ਦੇ ਸ਼੍ਰੀ ਬਾਬੇ ਜੀ ਮੇਰੇ ਪ੍ਰਤੀ ਸੁਣਾਇਆ, ਮੈਂ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਫਿਰ ਉੱਥੋਂ ਦੇ ਪੰਡਿਆਂ ਨੇ ਗੁਰੂ ਜੀ ਨੂੰ ਆਖਿਆ, ਮਹਾਰਾਜ ਜੀ ਤੁਸੀਂ ਵੀ ਆਪਣੇ ਪਿੱਤਰਾਂ ਦੀ ਗਿਆ ਕਰਾਓ। ਸ਼੍ਰੀ ਗੁਰੂ ਨਾਨਕ ਦੇਵ ਜੀ ਆਂਦੇ, ਅਸਾਂ ਆਪਣੇ ਪਿੱਤਰਾਂ ਦਾ ਉਧਾਰ ਕਰ ਛੱਡਿਆ। ਆਪਣੇ ਪਿੱਤਰਾਂ ਦਾ ਤਾਂ ਉਧਾਰ ਕੀਤਾ, ਆਪਣੇ ਸਿੱਖਾਂ ਦਾ, ਉਹਨਾਂ ਦੇ ਪਿੱਤਰਾਂ ਦਾ ਵੀ ਸੰਪੂਰਨ ਉਧਾਰ ਕਰ ਛੱਡਿਆ। ਐਸੀ ਕਿਰਿਆ ਕਰਮ ਦੀਵਾ ਪਿੰਡ ਪੱਤਲ ਕੀਤੀ ਜੋ ਅਗਿਆਨ ਰੂਪੀ ਅੰਧੇਰਾ ਦੂਰ ਕਰ ਛੱਡਿਆ। ਸੁਰਗ ਨਰਕ ਦੋਨੋਂ ਅਗਿਆਨ ਮੇ ਹਨ, ਜਿਨ੍ਹਾਂ ਨੇ ਗਿਆਨ ਰੂਪੀ ਦੀਵਾ ਬਾਲਿਆ ਉਹਨਾਂ ਦਾ ਉਧਾਰ ਹੋਇਆ। ਤਾਂ ਸ਼੍ਰੀ ਬਾਬੇ ਜੀ ਸ਼ਬਦ ਬੋਲਿਆ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਓ ਮੇਲ।
ਸੱਚਾ ਪਾਤਸ਼ਾਹ, ਧੰਨ ਗੁਰੂ ਸੱਚੇ ਪਾਤਸ਼ਾਹ,
ਲੋਕਾਂ ਮਤ ਕੋ ਫੱਕੜ ਪਾਏ, ਲੱਖ ਮੜਿਆ ਕਰ ਏਕਟੇ, ਏਕ ਰੱਤੀ ਲੈ ਪਾਹੇ।
ਧੰਨ ਗੁਰੂ ਨਾਨਕ ਦੇਵ।
ਰਹਾਉ ਪਿੰਡ ਪੱਤਲ ਮੇਰੀ ਕੇਸੋ ਕਿਰਿਆ, ਸਚ ਨਾਮ ਕਰਤਾਰ, ਇੱਥੈ ਉਥੈ ਆਗੇ ਪਾਛੇ ਇਹ ਮੇਰਾ ਆਧਾਰ। ਗੰਗ ਮਨਾਰਸ ਸਿਫਤ ਤੁਮਾਰੀ, ਨਾਵੈ ਆਤਮ ਰਾਓ, ਸਾਚਾ ਨਾਵਣ ਤਾਂ ਥੀਐ, ਜਾ ਐਨਸ ਲਾਗੈ ਭਾਉ। ਇਕ ਲੋਕੀ ਹੋਰ ਸ਼ਮਸ਼ਰੀ, ਬਾਹਮਣ ਵਟ ਪਿੰਡ ਖਾਏ, ਨਾਨਕ ਪਿੰਡ ਬਖਸ਼ੀਸ ਕਾ, ਕਬੂ ਨਿਖੁੱਟ ਸੁਨਾਏ। ਤਾਂ ਗਿਆ ਦੇ ਪੰਡੇ ਤੇ ਲੋਕ ਸ੍ਰੀ ਗੁਰੂ ਜੀ ਦੀ ਚਰਨੀ ਆਣ ਪਏ।
ਸੱਚਾ
ਤਾਂ ਬਾਬੇ ਜੀ ਆਖਿਆ, ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਕਰੋ ਤਾਂ ਤੁਹਾਡੀ ਕਲਿਆਣ ਹੋਵੇਗੀ।
ਸ੍ਰੀ ਵਾਹਿਗੁਰੂ।
ਮਨੋ ਕਾਮਨਾ ਤਤ ਗਿਆਨ ਅਭਿਮਾਨ ਕਰਕੇ ਪ੍ਰਣਾਯਾਮ ਕਰਨੇ ਸੇ ਮਨੇ ਨਾਸ ਹੋਤਾ ਹੈ। ਜਗ ਕੋ ਨਿਤ ਜਾਣੇ, ਵਾਸ਼ਨਾ ਦੂਰ ਹੁੰਦੀਆਂ। ਵੇਦਾਂ ਸ਼ਾਸਤਰਾਂ ਦੇ ਜਾਣਨੇ ਔਰ ਅਭਿਆਨ ਅਭਿਆਸ ਸੇ ਤਤ ਗਿਆਨ ਹੁੰਦਾ। ਨਾਮ ਜਪੋ ਤਾਂ ਤੁਹਾਡਾ ਉਧਾਰ ਹੋਵੇਗਾ। ਇਹ ਬਚਨ ਸੁਣ ਕੇ ਸਭ ਗੁਰੂ ਜੀ ਦੇ ਸਿੱਖ ਹੋਏ। ਗੁਰੂ ਜੀ ਇੱਥੋਂ ਅੱਗੇ ਚੱਲੇ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ
ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।